ਖੋਟੀ ਸੰਗਤ ਨੇ ਐਸਾ ਰੰਗ ਚਾੜਿਆ ਭਈ ਹੁਣ ਜੇਲ੍ਹ ਖਾਨੇ 'ਚ ਭਾਵੇਂ ਮਰ ਜਾਏ, ਫਾਂਸੀ ਉੱਤੇ ਭਾਵੇਂ ਲਟਕ ਜਾਏ, ਪਰ ਚੋਰੀ ਕਰਨੋਂ ਤੇ ਡਾਕਾ ਮਾਰਨੋਂ ਹਟਦਾ ਨਹੀਂ। ਇਹ ਖੋਟੀ ਸੰਗਤ ਕਾ ਅਸਰ। ਬਿਸਵਾਰਤ ਬ੍ਰਿਥਾ ਭੈ ਮਨ ਮੇ ਨਾ ਸੰਕ ਮਾਨੈ। ਜਿਹੜੀ ਔਰਤ ਬਾਜ਼ਾਰ ਵਿੱਚ ਬਹਿ ਕੇ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ ਗੰਦੇ ਮੰਦੇ ਕੋਝੇ ਗੀਤ ਗਾ ਕੇ ਆਪਣਾ ਜਿਸਮ ਵੇਚ ਕੇ ਵੇਸਵਾ ਅਖਵਾ ਕੇ ਸਮਾਜ ਦੇ ਮੱਥੇ ਨੂੰ ਕਲੰਕ ਲਾ ਕੇ ਰੋਟੀ ਖਾਂਦੀ ਏ, ਉਸ ਵੇਸਵਾ ਦੇ ਦੁਆਰੇ ਜਾਣ ਵਾਲਾ ਉਸ ਦੇ ਤਨ ਵਿੱਚ ਭਾਵੇਂ ਕੋਈ ਵੱਡੀ ਤੋਂ ਵੱਡੀ ਬਿਮਾਰੀ ਹੋ ਜਾਏ, ਕਰੜੇ ਤੋਂ ਕਰੜਾ ਰੋਗ ਭਾਵੇਂ ਉਸ ਦੇ ਤਨ ਨੂੰ ਲੱਗ ਜਾਏ, ਪਰ ਫਿਰ ਵੀ ਉਹ ਵੇਸਵਾ ਕਾ ਦੁਆਰਾ ਨਹੀਂ ਛੱਡਦਾ। ਜੁਆਰੀ ਨਾ ਸਰਬ ਸਹਾਰੇ ਸਹਿ ਥਕਤ ਹੈ। ਤੇ ਜੁਆਰੀਏ ਦਾ ਭਾਵੇਂ ਸਭੋ ਕੁਝ ਜੂਏ ਵਿੱਚ ਹਾਰਿਆ ਜਾਏ, ਫਿਰ ਵੀ ਉਹ ਜੂਆ ਖੇਲਣੋਂ ਬਾਜ਼ ਨਹੀਂ ਆਉਂਦਾ, ਭਾਵੇਂ ਕਰਜ਼ਾ ਚੁੱਕ ਕੇ ਨਾ ਜੂਆ ਖੇਲਣਾ ਪਏ। ਵੇਸਵਾ ਦਾ ਦੁਆਰਾ ਵੇਸਵਾ ਗਵਾਮੀ ਕਿਉਂ ਨਹੀਂ ਤਜਦਾ? ਜੁਆਰੀ ਜੂਆ ਖੇਲਣੋਂ ਕਿਉਂ ਨਹੀਂ ਹਟਦਾ? ਭਾਈ ਸਾਹਿਬ ਕਹਿੰਦੇ ਨੇ ਉਹਨਾਂ ਦੀ ਸੰਗਤ ਚੋਰਾਂ, ਯਾਰਾਂ, ਜੁਆਰੀਆਂ, ਕਾਮੀਆਂ ਪੁਰਸ਼ਾਂ ਨਾਲ ਸੀ। ਖੋਟੀ ਸੰਗਤ ਨੇ ਐਸਾ ਰੰਗ ਚਾੜਿਆ ਕਿ ਹੁਣ ਮਰਨੀ ਭਾਵੇਂ ਮਰ ਜਾਣ, ਪਰ ਖੋਟੀ ਸੰਗਤ ਦਾ ਅਸਰ ਨਹੀਂ ਛੱਡਦੇ। ਪਰਮ ਸੁਗੰਧੀ ਪਰ ਮਾਖੀ ਨਾ ਰਹਿਤ ਰਾਖੀ, ਮਹਾ ਦੁਰਗੰਧ ਪਰ ਵੇਗ ਚਲ ਜਾਤਾ ਹੈ। ਖੁਸ਼ਬੂਦਾਰ ਚੀਜ਼ਾਂ ਇਕੱਠੀਆਂ ਕਰਕੇ ਮੱਖੀ ਬਿਠਾ ਲਈਏ, ਨਹੀਂ ਬਹਿੰਦੀ। ਜਿੱਥੇ ਦੁਰਗੰਧੀ ਹੈ ਉੱਥੇ ਛੇਤੀ ਨਾਲ ਉੱਡ ਕੇ ਚਲੇ ਜਾਂਦੀ ਹੈ ਔਰ ਸਾਰਾ ਸਾਰਾ ਦਿਨ ਉਸ ਬਦਬੂ ਤੇ ਗੁਜ਼ਾਰ ਦਿੰਦੀ ਹੈ। ਬਿਸਵਾਰਤ ਬ੍ਰਿਥਾ ਭੈ ਮਨ ਮੇ ਨ ਸੰਕ ਮਾਨੈ, ਜੁਆਰੀ ਨ ਸਰਬ ਸਹਾਰੇ ਸਹਿ ਥਕਤ ਹੈ। ਅਮਲੀ ਨ ਅਮਲ ਤਜਤ ਜਿਉ ਧਿਕਾਰ ਕੀਏ। ਅਮਲੀ ਨੂੰ ਲੱਖ ਲਾਨਤਾਂ ਪਾਓ, ਕੋਣੇ ਬਹਿ ਕੇ ਸਮਝਾਓ, ਅੰਦਰ ਵੜ ਵੜ ਕੇ ਮੱਤੀ ਦਿਓ, ਉਹਨੂੰ ਅਮਲ ਦੇ ਔਗਣ ਦੱਸੋ, ਫਿਰ ਵੀ ਉਹ ਅਮਲ ਖਾਣੋਂ ਬਾਜ਼ ਨਹੀਂ ਆਉਂਦਾ। ਅਮਲੀ ਨ ਅਮਲ ਤਜਤ ਜਿਉ ਧਿਕਾਰ ਕੀਏ, ਦੋਖ ਦੁੱਖ ਅਮਲੀ ਨੂੰ ਸਮਝ ਪੈ ਗਈ ਪਈ ਇਹ ਜਿਹੜਾ ਅਮਲ ਹੈ ਇਹ ਦੁੱਖਾਂ ਵਿੱਚੋਂ ਵੱਡਾ ਦੁੱਖ ਹੈ। ਲੋਕ ਵੇਦ, ਅਮਲੀ ਨੂੰ ਇਹ ਵੀ ਸਮਝ ਪੈ ਗਈ ਭਈ ਲੋਕ ਵੀ ਇਸ ਅਮਲ ਦੀ ਤੇ ਅਮਲ ਖਾਣ ਵਾਲੇ ਦੀ ਨਿੰਦਾ ਕਰਦੇ ਨੇ ਅਤੇ ਵੇਦਾਂ ਵਿੱਚ ਵੀ ਅਮਲ ਦੀ ਤੇ ਅਮਲ ਖਾਣ ਵਾਲੇ ਦੀ ਨਿੰਦਾ ਲਿਖੀ ਹੈ, ਪਰ ਸੁਨਤ ਛਕਤ ਹੈ। ਅਮਲੀ ਆਦਮੀ ਸਿਆਣਿਆਂ ਕੋਲੋਂ ਅਮਲ ਦੀ ਨਿੰਦਾ ਸੁਣ ਕੇ, ਵੇਦਾਂ ਵਿੱਚੋਂ ਅਮਲ ਦੀ ਨਿੰਦਾ ਸੁਣ ਕੇ ਫਿਰ ਵੀ ਅਮਲ ਛਕੀ ਜਾਂਦਾ, ਕਿਉਂ ਨਹੀਂ ਹਟਦਾ? ਉਹਦੀ ਸੰਗਤ ਅਮਲੀਆਂ ਨਾਲ ਬਹਿਣਾ, ਖਲੋਣਾ, ਫਿਰਨਾ, ਤੁਰਨਾ, ਵਰਤੋਂ ਵਿਹਾਰ ਅਮਲੀਆਂ ਨਾਲ ਸੀ। ਖੋਟੀ ਸੰਗਤ ਨੇ ਐਸਾ ਰੰਗ ਚਾੜਿਆ ਭਈ ਹੁਣ ਮਰ ਤਾਂ ਪਾਵੇ ਜਾਏ ਪਰ ਅਮਲ ਨਹੀਂ ਛੱਡਦਾ। ਅਧਮ, ਅਧਮ ਮੈਨੇ ਹੈ ਨੀਚ। ਭਾਈ ਸਾਹਿਬ ਕਹਿੰਦੇ ਨੇ ਜਿਹੜੇ ਉੱਤੇ ਆਦਮੀ ਗਿਣੇ ਨੇ ਨਾ, ਕੋਈ ਚੋਰ, ਕੋਈ ਡਾਕੂ, ਕੋਈ ਬੇਸਵਾਗਾਮੀ, ਕੋਈ ਜੁਆਰੀਆ, ਕੋਈ ਅਮਲੀ, ਇਹ ਅਧਮ ਨੀਚ ਆਦਮੀ ਨੇ। ਅਸਾਧ ਸੰਗ, ਤੇ ਇਹਨਾਂ ਨੀਚ ਆਦਮੀਆਂ ਨੇ, ਅਸਾਧ ਮੈਨੇ ਖੋਟੇ ਆਦਮੀਆਂ ਦਾ ਸੰਗ, ਭੈੜੇ ਆਦਮੀਆਂ ਦੀ ਸੰਗਤ ਦਾ ਅਸਰ ਕਬੂਲਿਆ। ਐਸਾ ਅਸਰ ਕਬੂਲਿਆ, ਐਸਾ ਅਸਰ ਕਬੂਲਿਆ ਭਈ ਛੱਡਤ ਨਾ ਅੰਗੀਕਾਰ। ਖੋਟੀ ਸੰਗਤ ਦਾ ਖੋਟਾ ਅਸਰ ਅੰਗੀਕਾਰ ਕਰਕੇ ਹੁਣ ਛੱਡਦੇ ਨਹੀਂ। ਮਰਨੀ ਮਰ ਜਾਣ ਪਰ ਉਹ ਖੋਟੀ ਸੰਗਤ ਦਾ ਅਸਰ ਤਿਆਗਦੇ ਨਹੀਂ। ਸਾਢੀਆਂ ਤਿੰਨ ਤੁਕਾਂ ਬਿਆਨ ਕਰਕੇ ਤੇ ਚੌਥੀ ਤੁਕ ਦੇ ਅੱਧੇ ਹਿੱਸੇ ਵਿੱਚ ਭਾਈ ਜੀ ਆਪਣਾ ਤੱਤ ਬਿਆਨ ਕਰਦੇ ਨੇ, ਆਪਣਾ ਸਿਧਾਂਤ ਮੇਰੇ ਔਰ ਤੁਹਾਡੇ ਸਾਹਮਣੇ ਰੱਖਦੇ ਨੇ ਕਿ ਆ ਸੰਸਾਰ ਦੇ ਲੋਕੋ, ਮਾਰਬੇ ਕੋ ਤਰਾਸ ਦੇਖ ਚੋਰ ਨਾ ਤਜਤ ਚੋਰੀ, ਬਟਪਾਰਾ ਬਟਪਾਰੀ ਸੰਗ ਹੋਇ ਤਕਤ ਹੈ, ਬਿਸਵਾਰਤ ਬ੍ਰਿਥਾ ਭੈ ਮਨ ਮੇ ਨ ਸੰਕ ਮਾਨੈ, ਜੁਆਰੀ ਨ ਸਰਬ ਸਹਾਰੇ ਸਾ ਥਕਤ ਹੈ, ਅਮਲੀ ਨਾ ਅਮਲ ਤਜਤ ਜਿਉ ਧਿਕਾਰ ਕੀਏ, ਦੋਖ ਦੁਖ ਲੋਕ ਵੇਦ ਸੁਨਤ ਛਕਤ ਹੈ, ਅਧਮ ਅਸਾਧ ਸੰਗ ਛਾੜਤ ਨ ਅੰਗੀਕਾਰ, ਗੁਰਸਿੱਖ ਸਾਧ ਸੰਗ ਛਾੜ ਕਿਉਂ ਸਕਦਾ? ਜੇ ਖਰਾਬ ਲੋਕ, ਭੈੜੇ ਲੋਕ, ਨੀਚ ਲੋਕ ਮੰਦੀਆਂ ਸੰਗਤਾਂ ਦਾ ਮੰਦਾ ਅਸਰ ਗ੍ਰਹਿਣ ਕਰਕੇ ਨਹੀਂ ਛੱਡਦੇ ਤੇ ਗੁਰੂ ਕਿਆ ਸਿੱਖਾ ਤੂੰ ਸਾਧ ਸੰਗਤ ਕਿਉਂ ਛੱਡਣਾ?
ਦੂਜਾ ਇਹਦਾ ਅਰਥ ਇਉਂ ਕੀਤਾ ਹੈ ਬਈ ਗੁਰੂ ਕਾ ਸਿੱਖ ਸਾਧ ਸੰਗਤ ਛੱਡ ਹੀ ਕਿੱਦਾਂ ਸਕਦਾ? ਭਾਵ ਕਿਹਾ ਗੁਰੂ ਕਾ ਸਾਧ ਸਿੱਖ ਵੀ ਸਾਧ ਸੰਗਤ ਨਹੀਂ ਛੱਡਦਾ, ਸਾਧ ਸੰਗਤ ਦੇ ਅਸਰ ਨੂੰ ਉਹ ਤਿਆਗਦਾ ਨਹੀਂ, ਸਾਧ ਸੰਗਤ ਨੂੰ ਉਹ ਆਪਣੀ ਜੀਵਨ ਟਕਸਾਲ ਸਮਝਦਾ। ਆਪ ਧੰਨ ਹੋ ਜਿਹੜੇ ਸਾਧ ਸੰਗਤ ਨੂੰ ਜੀਵਨ ਟਕਸਾਲ ਸਮਝ ਕੇ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਬਿਰਾਜੇ। ਸਤਿਗੁਰਾਂ ਦੀ ਦਇਆ ਮਾਇਆ ਨਾਲ ਜੈਤਸਰੀ ਰਾਗ ਦੀ ਵਾਰ ਦਾ ਚੌਥਾ ਸ਼ਲੋਕ ਮੈਂ ਤੁਹਾਡੇ ਸਾਹਮਣੇ ਪੜ੍ਹਿਆ ਕਿ ਕੁਟੰਬ ਜਤਨ ਕਰਨ। ਇਹ ਮਨਮੁਖ ਦੇ ਮਨ ਦੀ ਅਵਸਥਾ, ਮਨਮੁਖ ਦੀ ਜ਼ਿੰਦਗੀ ਵੱਲ ਹਜ਼ੂਰ ਇਸ਼ਾਰਾ ਕਰਦੇ ਨੇ, ਕੁਟੰਬ ਜਤਨ ਕਰਨ। ਮਨਮੁਖ ਚੌਵੀ ਘੰਟੇ ਸਾਰਾ ਜੀਵਨ ਆਪਣੇ ਕੁਟੰਬ ਵਾਸਤੇ ਤਾਂ ਯਤਨ ਕਰਦਾ, ਆਪਣੇ ਕੁਟੰਬ ਕਬੀਲੇ ਵਾਸਤੇ ਤੇ ਸੱਤ ਕੁਸੱਤ, ਝੂਠ, ਦਗਾ, ਫਰੇਬ ਜੋ ਕੁਝ ਵੀ ਕਰਨਾ ਪਏ ਸੋ ਕਰਦਾ। ਕੁਟੰਬ ਯਤਨ ਕਰਨ ਮਾਇਆ ਅਨੇਕ ਉਦਮ, ਤੇ ਮਾਇਆ ਦੀ ਪ੍ਰਾਪਤੀ ਵਾਸਤੇ ਵੀ ਅਨੇਕ ਉਦਮ ਕਰਦਾ ਹੈ, ਚੰਗੇ ਮੰਦੇ ਭਲੇ ਬੁਰੇ ਅਨੇਕਾਂ ਉਦਮ ਕਰਦਾ ਹੈ।